ਉਹ ਗਈ, ਉਹ ਗਈ।
ਹੈਂ? ਹੈਲੋ, ਗੱਡੀ ਸਾਡੀ ਉਹ ਬਹੁਤ ਪਿੱਛੇ ਲਾਈ ਉਹਨੇ ਡਰਾਈਵਰ ਨੇ। ਅਜੇ ਤੁਰ ਕੇ ਆਏ ਉੱਥੋਂ। ਹਾਂਜੀ, ਨਹੀਂ ਮੇਰਾ ਪਤਾ ਨਹੀਂ ਕਿ ਮੇਰੀ ਰਾਤ ਰਹਿ ਗਈ ਜਾਂ ਨਹੀਂ।
ਸਰ ਥੋੜਾ ਪਿੱਛੇ ਪੂਰੇ
ਰੱਖਣਾ ਉੱਥੇ ਹੀ ਆ ਗੱਡੀ।
ਪੂਰੇ ਘੈਂਟ ਹੈ, ਕਾਫੀ ਨੇੜੇ ਆ ਗਏ ਹੁਣ ਤਾਂ।
ਏਦਾਂ ਕਰ, ਉਹਨੂੰ ਮਨੋਜ ਨੂੰ ਫੋਨ ਕਰ ਲਾ, ਮਨੋਜ ਉੱਥੇ ਹੀ ਕਿੱਥੇ ਹੀ ਆ।
ਉਹ ਡਰੋਨ ਆ, ਡਰੋਨ ਆ, ਡਰੋਨ ਆ ਗਿਆ, ਡਰੋਨ ਆ, ਡਰੋਨ ਆ ਗਿਆ, ਡਰੋਨ, ਡਰੋਨ ਆ ਗਿਆ।
ਉਹ ਮਨੋਜ ਡਰਾਈਵਰ ਕੋਲ ਹੀ ਉੱਥੇ ਹੀ ਆ। ਹਾਂ,
ਇੰਟਰਨ ਬੰਦ ਰੱਖਣਾ ਭਾਈ, ਹੈਨਾ? ਸਾਰੀ ਆਪਣੀ
ਸ਼ੋਰਟ ਗੱਲ ਆ ਸਰ। ਉਹ ਚੱਲਿਆ ਤੇਰੇ ਸੁੱਟਣ ਲੱਗੀ।
ਉਹ ਲਿਆਇਆ ਚਾਰ, ਦੇਖੋ ਉਹ ਲਿਆਇਆ, ਦੇਖੋ ਚਾਰ ਭਾਜੀ। ਉਹ ਪਾਣੀ ਉਲਟਾ ਮਾਰ ਰਹੇ ਨੇ।
ਸੋ ਇਸ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਕਿ ਟਰੈਕਟਰ ਅੱਗੇ ਜਾ ਚੁੱਕੇ ਆ। 4 ਤੋਂ 5 ਟਰੈਕਟਰ ਪੁਲ ਦੇ ਉੱਤੇ ਕਿਸਾਨਾਂ ਨੇ ਚਾੜ੍ਹ ਲਏ ਨੇ ਤੇ ਲਗਾਤਾਰ ਬੈਰੀਗੇਟਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਕਿਸਾਨ ਬੈਰੀਗੇਟ ਹਟਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ, ਹਰਿਆਣਾ ਫੋਰਸ ਦੇ ਵੱਲੋਂ ਲਗਾਤਾਰ ਇਸ ਪਾਸੇ ਵੱਲ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਸਿਰਫ ਪੁਲ ਦੇ ਉੱਪਰੋਂ ਹੀ ਨਹੀਂ, ਸਗੋਂ ਘੱਗਰ ਦੇ ਵਿੱਚੋਂ ਵੀ ਜੋ ਪੁਲਿਸ ਫੋਰਸ ਲੱਗੀ ਹੋਈ ਹੈ, ਲਗਾਤਾਰ ਗੋਲੇ ਸੁੱਟੇ ਜਾ ਰਹੇ। ਸੋ ਟਰੈਕਟਰ ਜਿੱਥੇ ਪੁਲ ਦੇ ਉੱਤੇ ਜਾਂਦੇ ਆ ਤੇ ਪੁਲ ਤੋਂ ਜੋ ਬੈਰੀਗੇਟਿੰਗ ਹੋਈ ਹੋਈ ਹੈ ਉਸ ਨੂੰ ਖਿੱਚ ਕੇ ਵਾਪਸ ਵੀ ਲੈ ਕੇ ਆ ਰਹੇ ਆ। ਜਦੋਂ ਬੈਰੀਗੇਟ ਹਟਾਉਂਦੇ ਨੇ ਕਿਸਾਨਾਂ ਦੇ ਟਰੈਕਟਰ ਤਾਂ ਕਿਸਾਨਾਂ ਵੱਲੋਂ ਉਹਨਾਂ ਦਾ ਉਤਸ਼ਾਹ ਵਧਾਇਆ ਜਾਂਦਾ। ਸੋ ਤੁਸੀਂ ਤਸਵੀਰਾਂ ਇਸ ਸਮੇਂ ਸਿੱਧੀਆਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਨੇ ਟਰੈਕਟਰਾਂ ਨੂੰ ਪੁਲ ਦੇ ਉੱਤੇ ਚਾੜ੍ਹ ਦਿੱਤਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਕਾਫਲਾ ਅਜੇ ਪਿੱਛੇ ਖੜਾ, ਪਰ ਕੁਝ ਕੁ ਟਰੈਕਟਰ ਜ਼ਰੂਰ ਪੁਲ ਦੇ ਉੱਤੇ ਜਾ ਚੁੱਕੇ ਨੇ।
ਸੋ ਕਿਸਾਨਾਂ ਨੂੰ ਹੱਲਾਸ਼ੇਰੀ ਦਿੰਦੀ ਹੋਈ ਇੱਕ ਹੋਰ ਗੱਡੀ ਵੀ ਉਸੇ ਪਾਸੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਟਰੈਕਟਰ ਬੈਰੀਕੇਡ ਤੋੜਦੇ ਹੋਏ ਦਿਖਾਈ ਦੇ ਰਹੇ ਹੈ, ਬੈਰੀਕੇਡ ਹਟਾਉਂਦੇ ਹੋਏ ਦਿਖਾਈ ਦੇ ਰਹੇ ਹੈ, ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਵੱਡਾ ਪੱਥਰ ਧੂ ਕੇ ਇਸ ਪਾਸੇ ਵੱਲ ਲਿਆਂਦਾ ਜਾ ਰਿਹਾ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਕ ਵੱਡਾ ਪੱਥਰ ਹਟਾ ਕੇ ਪੁਲ ਤੋਂ ਇਸ ਪਾਸੇ ਵੱਲ ਲਿਆਂਦਾ ਗਿਆ, ਸਿੱਧਾ ਪਿੱਛੇ ਵੱਲ ਆ ਰਿਹਾ ਤੇ ਕਿਸਾਨ ਜੋਸ਼ ਦੇ ਨਾਲ ਜੈਕਾਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਆ। ਟਰੈਕਟਰ ਇੱਕ ਵੱਡੇ ਪੱਥਰ ਨੂੰ ਧੂ ਕੇ ਇਸ ਪਾਸੇ ਵੱਲ ਲੈ ਕੇ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜੋ ਬੈਰੀਕੇਡਿੰਗ, ਵੱਡੇ ਪੱਥਰਾਂ ਦੀ ਬੈਰੀਕੇਡਿੰਗ ਕੀਤੀ ਗਈ ਸੀ ਹਰਿਆਣੇ ਦੀ ਗਵਰਨਮੈਂਟ ਦੇ ਵੱਲੋਂ। ਸੋ ਜੋਸ਼ ਦੇ ਵਿੱਚ ਕਿਸਾਨ ਦਿਖਾਈ ਦੇ ਰਹੇ। ਇੱਕ ਬੈਰੀਕੇਡ ਜੋ ਪੱਥਰ, ਵੱਡਾ ਪੱਥਰ ਰੱਖਿਆ ਹੋਇਆ ਸੀ, ਧੂ ਕੇ ਉਸ ਨੂੰ ਟਰੈਕਟਰ ਲੈ ਕੇ ਜਾ ਰਿਹਾ ਤੇ ਨੌਜਵਾਨ ਉਸ ਨੂੰ ਧੱਕ ਕੇ ਲੈ ਕੇ ਆ ਰਹੇ ਆ। ਸੋ ਭੀੜ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੱਥਰ ਨੂੰ ਧੂ ਕੇ ਪਿੱਛੇ ਲਿਜਾਇਆ ਜਾ ਰਿਹਾ। ਸੋ ਇਸੇ ਤਰ੍ਹਾਂ ਇੱਕ ਇੱਕ ਕਰਕੇ ਬੈਰੀਕੇਡਿੰਗ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਇੱਕ ਟਰੈਕਟਰ ਇਸ ਪੱਥਰ ਨੂੰ ਵਾਪਸ ਲੈ ਕੇ ਆਇਆ, ਤਾਂ ਉੱਥੇ ਕੁਝ ਹੋਰ ਟਰੈਕਟਰ ਅਜੇ ਵੀ ਉਸ ਥਾਂ ਦੇ ਉੱਤੇ ਮੌਜੂਦ ਹੈ, ਜੋ ਟੀਅਰ ਗੈਸ ਦੇ ਲਗਾਤਾਰ ਵਰਦੇ ਗੋਲਿਆਂ ਦੇ ਵਿੱਚ ਉਹਨਾਂ ਬੈਰੀਕੇਡਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗੇ ਹੋਏ ਨੇ।